ਅੱਜ ਜੋ ਮੋਦੀ ਸਾਹਿਬ ਨੇ 1600 ਕਰੋੜ ਰੁਪਏ ਪੰਜਾਬ ਵਾਸਤੇ ਕੰਪਨਸੇਸ਼ਨ ਦੇਣ ਦਾ ਐਲਾਨ ਕੀਤਾ ਇੱਕ ਬੜਾ ਵੱਡਾ ਪੱਦਾ ਮਜਾਕ ਹੈ ਮੈਂ ਉਦਾਹਰਨ ਦੇਣਾ ਚਾਹੁੰਦਾ ਮੈਂ 2013 ਦੇ ਵਿੱਚ ਮੈਂਬਰ ਪਾਰਲੀਮੈਂਟ ਸੀ ਔਰ ਉਸ ਵੇਲੇ ਕਾਂਗਰਸੀ ਸਰਕਾਰ ਸੀ ਡਾਕਟਰ ਮਨਮੋਹਨ ਸਿੰਘ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤੇ ਮੈਂ ਪਹਿਲੇ ਦਿਨ ਜ਼ੀਰੋ ਹਵਰ ਦੇ ਵਿੱਚ ਆ ਕੇ ਜਦੋਂ ਫਲੱਡ ਆਇਆ ਬੋਲਿਆ ਔਰ ਉਹਨਾਂ ਨੇ ਉਸੇ ਦਿਨ ਜਿਹੜੀ ਇੱਕ ਕਮੇਟੀ ਬਣਾਤੀ ਜਿਹਦੇ ਚੇਅਰਮੈਨ ਜੈ ਰਾਮ ਰਮੇਸ਼ ਜੀ ਬਣਾਏ ਔਰ ਉਹ ਇੱਕ ਹਫਤਾ ਜਿਹੜਾ ਪੰਜਾਬ ਦੇ ਦਾ ਉਹਨਾਂ ਨੇ ਦੌਰਾ ਕੀਤਾ ਜਿੱਥੇ ਜਿੱਥੇ ਫਲਾਂ ਡਾਇਆ ਸੀ ਤੇ ਉਹਨਾਂ ਨੇ ਸਾਢੇ 1200 ਕਰੋੜ ਰੁਪਏ ਦੀ ਜਿਹੜੀ ਹੈ ਉਸ ਵੇਲੇ 2013 ਦੀ ਗੱਲ ਕਰ ਰਿਹਾ ਮੈਂ ਉਸ ਵੇਲੇ ਇਹਨਾਂ ਨੇ ਉਹਨਾਂ ਨੇ ਕੰਪਨਸੇਸ਼ਨ ਦਿੱਤਾ ਜਿਹੜਾ ਬਾਰਡਰ ਏਰੀਆ ਨੂੰ 700 ਕਰੋੜ ਤੱਕ ਅੱਲਾ ਬਾਰਡਰ ਦੇ ਏਰੀਆ ਨੂੰ ਦਿੱਤਾ ਤੇ ਅੱਜ ਕਈ ਗੁਣਾ ਮੈਂ 10 ਘਟੋ ਘਟ 8 ਗੁਣਾ ਵੱਧ ਜਿਹੜਾ ਨੁਕਸਾਨ ਹੈ ਉਹ ਪੰਜਾਬ ਦਾ ਹੋਇਆ ਤੇ ਮਾਨਯੋਗ ਪੀਐਮ ਸਾਹਿਬ ਨੇ ਕੱਲਾ 1600 ਕਰੋੜ ਰੁਪਏ ਅਨਾਉਂਸ ਕੀਤਾ ਬੜਾ ਵੱਡਾ ਮਜ਼ਾਕ ਕੀਤਾ ਇਹਨਾਂ ਨੇ ਵੀ ਪੰਜਾਬ ਦੇ ਲੋਕ ਇਹਨੂੰ ਅਕਸੈਪਟ ਨਹੀਂ ਕਰਨਗੇ ਇਹਨਾਂ ਨੂੰ ਚਾਹੀਦਾ ਹੈ ਘਟੋ ਘਾਟ 70000 ਕਰੋੜ ਰੁਪਏ ਪੰਜਾਬ ਦਾ ਜਿਹੜਾ ਉਹ ਅਨਾਉਂਸ ਕਰ ਦੇ ਤਾਂ ਫਿਰ ਅਸੀਂ ਮੰਨਦੇ ਕਿ ਠੀਕ ਹੈ ਇਹਨਾਂ ਨੇ ਪੰਜਾਬ ਦੇ ਜਿਹੜਾ ਇਹ ਏਰੀਆ ਡੁੱਬ ਗਿਆ ਉਹਦੇ ਵਾਸਤੇ ਕੁਝ ਨੁਕਸ ਕੁਝ ਕੰਪੰਸੇਸ਼ਨ ਕੀਤਾ ਇਹ ਬੜਾ ਵੱਡਾ ਜਿਹੜਾ ਝੂਠਾ ਮਜ਼ਾਕ ਕੀਤਾ ਜਿਸ ਤਰ੍ਹਾਂ ਪੰਜਾਬ ਤੇ ਹਿਮਾਚਲ ਦਾ ਅੱਜ ਦੌਰਾ ਉਹਨਾਂ ਨੇ ਕੀਤਾ ਹੈ ਇਹਨਾਂ ਨੂੰ ਉਸ ਪੇਸ਼ਤਾਜ ਤੋਂ 15 ਦਿਨ ਪਹਿਲਾਂ ਕਰਨਾ ਚਾਹੀਦਾ ਸੀ ਕਿਉਂਕਿ 25 ਦਿਨ 30 ਦਿਨ ਹੋ ਗਏ ਜਿਹੜਾ ਪਾਣੀ ਹੈ ਬੜੇ ਵੱਡੇ ਫਲੱਡ ਦੇ ਰੂਪ ਵਿੱਚ ਚੱਲ ਰਿਹਾ ਹੈ ਤੇ ਲੱਖਾਂ ਏਕੜ ਜ਼ਮੀਨ ਜਿਹੜੀ ਇਹ ਪੰਜਾਬ ਦੀ ਤਹਿ ਡੇਰੀ ਹੋ ਗਈ ਹੈ ਮਕਾਨ ਡਿੱਗ ਗਏ ਮਾਲੀ ਨੁਕਸਾਨ ਹੋ ਗਿਆ ਪਸ਼ੂ ਮਰ ਗਏ ਜਾਨੀ ਨੁਕਸਾਨ ਹੋ ਗਿਆ ਇਹ ਸਾਰਾ ਕੁਝ ਦੇਖਦੇ ਹੋਏ ਇਹਨਾਂ ਨੇ ਬਹੁਤ ਲੇਟ ਕਰਤਾ ਚਾਹਦਾ ਸੀ ਕਿ ਉਦੋਂ ਨਾਲ ਦੀ ਨਾਲ ਇਹਨਾਂ ਨੂੰ ਉੱਥੇ ਜਾ ਕੇ ਉਹਨਾਂ ਦੀ ਸਾਰ ਲੈਂਦੇ ਪਰ ਇਹ ਪਤਾ ਨਹੀਂ ਕਿਸ ਦਬਾਅ ਕਰਕੇ ਗਏ ਹੈ ਜਾਣ ਦਾ ਕੋਈ ਲੱਗ ਨਹੀਂ ਸਿਰ ਹੈ ਕਿ ਸਰ ਪ੍ਰਧਾਨ ਮੰਤਰੀ ਸਾਹਿਬ ਆਉਣਗੇ ਨਹੀਂ ਤੋਂ ਮੈਂ ਸਮਝਦਾ ਕਿ ਇੱਕ ਬੜਾ ਵੱਡਾ ਪੰਜਾਬ ਦੇ ਨਾਲ ਅਨਿਆ ਹੋਇਆ ਹੈ ਦੇਖੋ ਇੱਕ BBMB ਦੀ ਜਿਹੜੀ ਸਾਡੇ ਉੱਥੇ ਬੋਰਡ ਬਣਿਆ ਹੈ ਜਿਹੜਾ ਪਾਣੀ ਦੇ ਕੰਟਰੋਲ ਕਰਨ ਵਾਸਤੇ ਬਣਾਇਆ ਗਿਆ ਤੇ ਏਰੀਆ ਪੰਜਾਬ ਦਾ ਹੈ ਉਹਦੇ ਵਿੱਚ ਪੰਜਾਬ ਦਾ ਇੱਕ ਵੀ ਮੈਂਬਰ ਨਹੀਂ ਯਾਦਾ ਮੈਂਬਰ ਨਾ ਲੈਣਾ ਇਹੀ ਵੱਡਾ ਇਨਜਸਟਿਸ ਹੈ ਅਨਿਆਇ ਕਿ ਜੇ ਪੰਜਾਬ ਦਾ ਕੋਈ ਮੈਂਬਰ ਹੁੰਦਾ ਜਿਵੇਂ ਮੌਸਮ ਵਿਭਾਗ ਨੇ ਅਜ ਤੋਂ 2 ਮਹੀਨੇ ਪਹਿਲਾਂ ਹੀ ਕਹਿਤਾ ਕਿ ਇਸ ਵਾਰ ਬਹੁਤ ਜ਼ਿਆਦਾ ਜਿਹੜੀ ਹੈ ਫਲਰਿਸ਼ ਹੋਣੀ ਹੈ ਕੰਟਰੋਲ ਤੋਂ ਬਾਹਰ ਹੋਣੀ ਹੈ ਤੇ ਇਹਦੇ ਵਾਸਤੇ ਸਾਨੂੰ ਜਿਹੜਾ ਹੈ ਵੀ ਉਦੋਂ ਹੀ ਜਿਹੜੇ ਸਾਡੇ ਡੈਮ ਹੈ ਉਹਨਾਂ ਦੇ ਵਿੱਚੋਂ ਰਣਜੀਤ ਸਾਗਰ ਡੈਮ ਹੈ ਸਾਡੇ ਪੌਂਗ ਡੈਮ ਹੈ ਉਹਨਾਂ ਵਿੱਚੋਂ ਪਾਣੀ ਉਹਨਾਂ ਉਹਨਾਂ ਇਹਨਾਂ ਨੂੰ ਛੱਡ ਦੇਣਾ ਚਾਹੀਦਾ ਸੀ ਜਿਹੜਾ ਕਿ ਲੰਬਾ ਟਾਈਮ ਚੱਲਦਾ ਰਹਿੰਦਾ ਤੇ ਜਦੋਂ ਬਰਸਾਤ ਆਉਣੀ ਸੀ ਉਦੋਂ ਉਹ ਪਾਣੀ ਫਲੱਡ ਦਾ ਰੂਪ ਨਾ ਦਾਰਦਾ ਇਹ ਤਾਂ ਇਹ ਬੜੀ ਵੱਡੀ ਜਿਵੇਂ ਪੰਜਾਬ ਨੂੰ ਮਾਰਨ ਵਾਲੀ ਗੱਲ ਹੈ ਦੂਜਾ ਕਿ ਜਿਹੜੇ ਪੰਜਾਬ ਦਾ ਏਰੀਆ ਜਿੰਨਾ ਤਬਾਹ ਹੋਇਆ ਗੁਰਦਾਸਪੁਰ ਹੁਸ਼ਿਆਰਪੁਰ ਅੰਮ੍ਰਿਤਸਰ ਸਾਹਿਬ ਤਰਨਤਾਰਨ ਕਪੂਰਥਲਾ ਆ ਇਧਰ ਸਰੋਇਪੁਰ ਫਾਜ਼ਿਲਕਾ ਲੁਧਿਆਣਾ ਏਰੀਆ ਨਵਾਂ ਸ਼ਹਿਰ ਇਹ ਅੱਧੇ ਨਾਲੋਂ ਜ਼ਿਆਦਾ ਪੰਜਾਬ ਜਿਹੜਾ ਇਹ ਹੜ੍ਹਾਂ ਦੀ ਮਾਰ ਰਿਹਾ ਆ ਗਿਆ ਤੇ ਦੂਜੇ ਪਾਸੇ ਗੱਗਰ ਦੇ ਜਿਹੜਾ ਪਟਿਆਲਾ ਮਾਨਸਾ ਏਰੀਆ ਪੈਂਦਾ ਉਹਦੇ ਵਿੱਚ ਵੀ ਕਾਫੀ ਜਿਹੜਾ ਫਲੱਡ ਦਾ ਇਹ ਨੁਕਸਾਨ ਹੋਇਆ ਸੋ ਪੰਜਾਬ ਚੋਂ ਮੇਰੇ ਖਿਆਲ ਚੌਥਾ ਹਿੱਸਾ ਜਿਹੜਾ ਬਚਿਆ ਬਾਕੀ ਸਾਰਾ ਪੰਜਾਬ ਜਿਹੜਾ ਉਹ ਤਬਾਹ ਹੋ ਗਿਆ ਲੋਕਾਂ ਦੇ ਮਕਾਨ ਡਿੱਗ ਗਏ ਕੋਠੀਆਂ ਡਿੱਗੀਆਂ ਤੇ ਕਿਸੇ ਨੇ ਸਾਰ ਸਾਰ ਨਹੀਂ ਲਈ ਔਰ ਅਸੀਂ ਜਿਹੜੀ ਕਾਂਗਰਸ ਪਾਰਟੀ ਦੇ ਸਾਡੇ ਵਰਕਰ ਸੀ ਅਸੀਂ ਮੈਨੂੰ ਆਪ ਨੂੰ 30 ਦਿਨ ਤੋਂ ਬਾਅਦ ਟਾਈਮ ਹੋ ਗਿਆ ਕਿ ਮੈਂ ਬਾਰਡ ਦੇ ਦੇ ਵਿੱਚ ਉਹਨਾਂ ਦੇ ਲੋਕਾਂ ਦੀ ਚਲੋ ਅਸੀਂ ਜੋ ਕਰ ਸਕਦੇ ਸੀ ਲੋਕਾਂ ਤੋਂ ਲੋਕਾਂ ਦੇ ਜਿਹੜੀਆਂ ਸਾਡੇ ਸਮਾਜ ਸੇਵੀ ਸੰਸਥਾਵਾਂ ਨੇ ਸਾਡੇ ਖਾਲਸਾ ਗਰੁੱਪ ਹੈ ਹੋਰ ਬਾਕੀ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਨੇ ਉਥੇ ਉਹਨਾਂ ਲੋਕਾਂ ਨੂੰ ਜਾ ਕੇ ਖਾਣ ਪੀਣ ਵਾਸਤੇ ਪਸ਼ੂਆਂ ਦਾ ਚਾਰਾ ਦਵਾਈਆਂ ਮਤਲਬ ਯਾਨੀ ਕਿ ਕਾਫੀ ਕੰਮ ਕੀਤਾ ਪਰ ਸਰਕਾਰ ਵੱਲੋਂ ਕੋਈ ਇੱਕ ਵਾਰ ਵੀ ਨਾਕਦੇ ਬਿਆਨ ਦਿੱਤਾ ਹੈ ਪਹਿਲੀ ਗੱਲ ਤਾਂ 15 ਦਿਨ 20 ਦਿਨ ਇਹਨਾਂ ਨੇ ਨੇਚਰਲ ਡਾਇਜਾਸਟਰ ਉਸ ਗਾਰਿਸਰ ਪਰ ਸਾਡੀ ਮੰਗ ਹੈ ਕਿ ਜਿਸ ਤਰ੍ਹਾਂ ਲੋਕਾਂ ਦੀ ਫਸਲ ਤਬਾਹ ਹੋਈ ਹੈ ਉੱਥੇ ਸਰਕਾਰ ਨੂੰ ਚਾਹੀਦਾ ਹੈ ਕਿ ਜੋ ਜ਼ਮੀਨ ਅਜੇ ਝੋਨਾ ਤਿਆਰ ਵੱਡਣ ਨੂੰ ਸੀਗਾ ਉਹਨਾਂ ਠੋਕਰ ਲੱਖ ਰੁਪਏ ਦਾ ਜਿਹੜਾ ਉਹਨਾਂ ਦਾ ਜ਼ਿਮੀਂਦਾਰਾਂ ਦਾ ਇਹ ਨੁਕਸਾਨ ਹੋਇਆ ਤੇ ਉਹਦੇ ਵਾਸਤੇ ਖਟੋਗਾੜ 17000 ਰੁਪਇਆ ਜਿਹੜਾ ਉਹ ਇਹਨਾਂ ਨੂੰ ਕੰਪਨਸੇਸ਼ਨ ਜ਼ਿੰਮੇਵਾਰਾਂ ਨੂੰ ਦੇਣਾ ਚਾਹੀਦਾ ਸਾਡੇ ਅਬੌਰ ਮਲੋਟ ਜਿਹੜਾ ਸਾਡੇ ਫਾਿਲਕਾ ਉਹ ਨਾਲੀ ਦੇ ਪਾਣੀ ਦੇ ਨਾਲ ਬੜਾ ਪਾਣੀ ਐ ਇਸ ਤੋਂ ਬਰਸਾਤ ਤੋਂ ਪਹਿਲਾਂ ਉਹ ਤਬਾਹ ਹੋ ਗਿਆ 10 10 ਫੁੱਟ ਪਾਣੀ ਸੀ ਉਹ ਤੇ ਕਿੰਨੂ ਦੇ ਬਾਗ ਐ ਕਿੰਨੂ ਦੇ ਬਾਗ ਜਿਹੜੇ ਆ ਉਹ ਸਾਰੇ ਸੁੱਕ ਗਏ ਹਰ ਜਿਹੜਾ ਫੂਟ ਉਹਨਾਂ ਨੂੰ ਲੱਗਿਆ ਨਹੀਂ ਜਿੰਨਾ ਵੀ ਏਰੀਆ ਉਹਦੇ ਚੋ ਤਬਾਹ ਆ ਉਹਦੇ ਵਿੱਚ 1.5 ਲੱਖ ਰੁਪਏ ਉਹਨਾਂ ਦਾ ਜਿਹੜਾ 2-2 ਲੱਖ ਦਾ ਕਿੰਨੂ ਹੁੰਦਾ ਜਿਹੜਾ ਪੂਰੇ ਇੰਡੀਆ ਨਹੀਂ ਵਰਲਡ ਵਿੱਚ ਕਿੰਨੂ ਉੱਤੋਂ ਜਾਂਦਾ ਤੇ ਉਹ ਜਿਹੜਾ ਤਬਾਹ ਹੋ ਗਿਆ ਉਹਨਾਂ ਨੂੰ ਵੀ ਕੰਪਨਸੇਸ਼ਨ ਜਿਹੜਾ ਉਹ ਸਰਕਾਰ ਨੂੰ ਦੇਣਾ ਚਾਹੀਦਾ ਤੇ ਅੱਗੇ ਤੋਂ ਮੇਰੀ ਇਹ ਵੀ ਸਰਕਾਰ ਨੂੰ ਮੈਂ ਅੱਜ ਸਾਡੇ ਮੈਂ ਵਾਟਰ ਸਰਸ ਦੀ ਸਟੈਂਡਿੰਗ ਕਮੇਟੀ ਦੇ ਵਿੱਚ ਮੈਂ ਮੈਂਬਰ ਆ ਮੈਂ ਅੱਜ ਵੀ ਉਹਨਾਂ ਨੂੰ ਆਪਣੇ ਵੱਲੋਂ ਉਹਨਾਂ ਦੇ ਇੱਕ ਲੈਟਰ ਦੇ ਕੇ ਆਇਆ ਕਿ ਪੰਜਾਬ ਨੂੰ ਕਿਵੇਂ ਬਚਾਇਆ ਜਾ ਸਕਦਾ ਜਿੰਨੀ ਦੇਰ ਤੱਕ ਡੈਮ ਜਿਹੜਾ ਹੈ ਹੁਸ਼ਿਆਰਪੁਰ ਗੁਰਦਾਸਪੁਰ ਇਹਦੇ ਵਿੱਚ ਨਹੀਂ ਬਣਾਇਆ ਜਾਂਦਾ ਜਿਸ ਨੰਗਲ ਡੈਮ ਹੈ ਰਣਜੀਤ ਸਾਗਰ ਡੈਮ ਹੈ ਤੇ ਉਨੀ ਦੇਰ ਤੱਕ ਪੰਜਾਬ ਜਿਹੜਾ ਹੈ ਬਚ ਨਹੀਂ ਸਕਦਾ ਬਰਸਾਤਾਂ ਹਰ ਸਾਲ ਹੁੰਦੀਆਂ ਹਨ ਮਾਚਲ ਚ ਜੰਮੂ ਚ ਜਿਹੜੀ ਬਰਸਾਤ ਆਉਂਦੀ ਸਾਰੀਆਂ ਦੀ ਸਾਰੀਆਂ ਜਿਹੜੀਆਂ ਉਹ ਪੰਜਾਬ ਵੱਲ ਜਿਹੜਾ ਪਾਣੀ ਆਉਂਦਾ ਹੈ ਇੱਥੇ ਤਿੰਨ ਜਿਹੜੀ ਨਦੀਆਂ ਜਿਵੇਂ ਸਾਡੇ ਰਾਵੀ ਹੈ ਰਾਵੀ ਨੂੰ ਇੰਟਰਕਨੈਕਟ ਕੀਤਾ ਹੈ ਬਿਆਸ ਦੇ ਨਾਲ ਕੁਝ ਪਾਣੀ ਬਿਆਸ ਦੇ ਨਾਲ ਆ ਜਾਂਦਾ ਹੈ ਬਿਆਸ ਦਰਿਆ ਦਾ ਪੂਰਾ ਪਾਣੀ ਰਾਵੀ ਦਰਿਆ ਦਾ ਕੁਝ ਹਿੱਸਾ ਤੇ ਸਤਲੁਜ ਦਾ ਪਾਣੀ ਇਹ ਸਾਰਾ ਇਕੱਠਾ ਹੋ ਕੇ ਫਿਰੋਜ਼ਪੁਰ ਦੇ ਹਰੀਕੇ ਜਿੱਥੇ ਪਤਨ ਜੀ ਨੂੰ ਕਹਿੰਦੇ ਜਿੱਥੇ ਇੱਕ ਉਹਨਾਂ ਨੇ ਪਾਣੀ ਇਕੱਠਾ ਕਰਕੇ ਨਹਿਰਾਂ 'ਚ ਦੇਣ ਵਾਸਤੇ ਰਾਜਸਥਾਨ ਦੀ ਰਾਜਸਥਾਨ ਕਨਾਲ ਹੈ ਗੰਗ ਕਨਾਲ ਹੈ ਤੇ ਜੋਧਪੁਰ ਤੱਕ ਪਾਣੀ ਜਿਹੜਾ ਇੱਥੇ ਫਰੋਜ਼ਪੁਰ ਦੀ ਕਰਸੀ ਚੋਂ ਚੋਸੀ ਜਾਂਦਾ ਹੈ ਉਹ ਤੇ ਇਕੱਠਾ ਕੀਤਾ ਜਾਂਦਾ ਤੇ ਜਦੋਂ ਦੋਨਾਂ ਤਿੰਨਾਂ ਦਰਾਂ ਦਾ ਪਾਣੀ ਫਲੱਡ ਇੱਥੇ ਆਇਆ ਤਾਂ ਇੰਨਾ ਜ਼ਿਆਦਾ ਪਾਣੀ ਆਇਆ ਕਿ ਸਾਰੇ ਗੇਟ ਇੱਕੋ ਵਾਰੀ ਉਹਨਾਂ ਨੂੰ ਖੋਲਣੇ ਪਏ ਤੇ ਉਹਨਾਂ ਗੇਟਾਂ ਖੋਲਣ ਦੇ ਨਾਲ ਪੂਰਾ ਫਰੋਜ਼ਪੁਰ ਤੋਂ ਲੈ ਕੇ ਫਰੋਜ਼ਪੁਰ ਤੋਂ ਤੱਕ ਫਰੋਜ਼ਪੁਰ ਤੋਂ ਅੱਗੇ ਖਾਇਲ ਦਾ ਤਾਂ ਕਿ ਜਿਹੜਾ ਬਾਰਡਰ ਏਰੀਆ ਸਾਰੇ ਦਾ ਸਾਰਾ ਤਬਾਹ ਹੋ ਗਿਆ ਜਿਹੜਾ ਕਿ ਸਭ ਤੋਂ ਵੱਧ ਨੁਕਸਾਨ ਫਰੋਜ਼ਪੁਰ ਹਲਕੇ ਦਾ ਹੋਇਆ ਸੋ ਇਸ ਕਰਕੇ ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਸਰਕਾਰ ਨੂੰ ਕੁਛ ਨਾ ਕੁਝ ਉਪਰਾਲਾ ਜਿਹੜਾ ਕਰਨਾ ਚਾਹੀਦਾ ਸਰ ਅੱਭੀ ਕੀ ਕੀ ਹਾਲਾਤ ਹੈ ਅਗਰ ਗੱਲ ਕਰੇ ਅਭੀ ਵੀ ਪਾਣੀ ਉਸੇ ਤਰ੍ਹਾਂ ਚੱਲ ਉਸੇ ਤਰ੍ਹਾਂ ਹੀ ਚੱਲ ਰਿਹਾ ਜਿਵੇਂ ਅੱਜ ਮੈਨੂੰ ਜੋ ਰਿਪੋਰਟ ਮਿਲੀ ਹੈ 1 ਫੁੱਟ ਪਾਣੀ ਜਿਹੜਾ ਡਾਊਨ ਹੋਇਆ ਪਰ ਪਿੱਛੋਂ ਪਾਣੀ ਡੈਮ ਤੋਂ ਹੋਰ ਜ਼ਿਆਦਾ ਛੱਡ ਦਿੱਤਾ ਗਿਆ ਇਸ ਕਰਕੇ ਪਾਣੀ ਦਾ ਜੇ 15 ਕਿਲੋਮੀਟਰ ਜ਼ੀਰੋ ਲਾਈਨ ਤੋਂ ਲੈ ਕੇ ਪੂਰੇ ਬਾਰਡਰ ਦੇ ਉੱਪਰ ਪਾਣੀ ਪਾਣੀ ਹੈ ਜਿਸ ਤਰ੍ਹਾਂ ਸਮੁੰਦਰ ਹੈ ਇਸ ਤਰ੍ਹਾਂ ਹੀ ਉੱਥੇ ਜਿਹੜਾ ਉਹ ਦੇਖਣ ਨੂੰ ਮਿਲਦਾ ਸੋ ਇਸ ਕਰਕੇ ਇਹ ਪਾਣੀ ਨੂੰ ਰੋਕਣ ਵਾਸਤੇ ਇਹਦਾ ਬਚਾਅ ਕਰਨ ਵਾਸਤੇ ਸਰਕਾਰ ਨੂੰ ਜੋ ਅੱਜ ਮੈਂ ਪ੍ਰਪੋਜ਼ਲ ਦਿੱਤੀ ਹੈ ਉਸ ਨੂੰ ਲੈ ਕੇ ਇਸ ਨੂੰ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਡੈਮ ਬਣ ਜੇ ਇੱਕ ਦਰਿਆ ਦਾ ਏਰੀਆ ਜਿਹੜਾ ਉਹ ਆਇਡੈਂਟੀਫਾਈ ਕੀਤਾ ਜਾਏ ਉਹ ਜਿਹੜਾ ਦਰਿਆ ਦਾ ਏਰੀਆ ਹੈ ਉਹ ਮਾਲਕੀ ਜ਼ਮੀਨਾਂ ਦੇ ਵਿੱਚੋਂ ਦਰਿਆ ਨਿਕਦਾ ਜਦੋਂ ਫਲੱਡ ਆਉਂਦਾ ਪੂਰਾ ਪਾਣੀ ਫੈਲ ਜਾਂਦਾ ਉਸ ਨੂੰ ਖਟਾਈ ਕਰਕੇ ਉਹਦੇ ਬੰਨ ਬਣਾ ਕੇ ਜੇ 20 20 ਫੁੱਟ ਦਾ ਡੂੰਗਾ ਹੋਏਗਾ ਪਾਣੀ ਜਿਹੜਾ ਨੇਚਰਲੀ ਇਹ ਬਾਹਰ ਨਹੀਂ ਫਲਾ ਹੋਏਗਾ ਤੇ ਲੋਕਾਂ ਦੀ ਫਸਲਾਂ ਵੀ ਬਚਣਗੀਆਂ ਮਕਾਨ ਵੀ ਬਚਣਗੇ ਤੇ ਲੋਕ ਜਿਹੜੇ ਫਲੱਡ ਤੋਂ ਬਚ ਸਕਣਗੇ ਇਹ ਮੇਰੀ ਅੱਜ ਦੀ ਜੋ ਪ੍ਰਪੋਜ਼ਲ ਹੈ ਮੈਂ ਦੇਖੇ ਆਇਆ ਹਾਂ ਮੈਨੂੰ ਆਸ ਹੈ ਕਿ ਸਮਾਤਾ ਲੱਗੇਗਾ ਪਰ ਇਹਨੂੰ ਅਸੀਂ ਪੂਰਾ ਜਿੰਨੀ ਤੱਕ ਪੂਰਾ ਨਹੀਂ ਹੁੰਦਾ ਉਨੀ ਦੇਰ ਤੱਕ ਅਸੀਂ ਕੋਈ ਸਾਹ ਨਹੀਂ ਲਾਂਗੇ ਤੇ ਮਹਿਕਮੇ ਨੂੰ ਸਰਕਾਰ ਨੂੰ ਇਹ ਜਿਹੜਾ ਸੀ ਦਿੰਦੇ ਰਾਂਗੇ ਤਾਂ ਕਿ ਇਹਦਾ ਇੱਕ ਪਲਾਨ ਬਣੇ ਮਾਸਟਰ ਪਲਾਨ ਬਣੇ ਜਿਹਦੇ ਨਾਲ ਕੱਲਾ ਪੰਜਾਬ ਨੂੰ ਨਹੀਂ ਜਿਹੜਾ ਪਾਣੀ ਇੱਥੇ ਇਹ ਸਿਕਿਉਰ ਕਰਾਂਗੇ ਇਸ ਪਾਣੀ ਦੇ ਨਾਲ ਰਾਜਸਥਾਨ ਨੂੰ ਪਾਣੀ ਹੋਰ ਦਿੱਤਾ ਜਾ ਸਕਦਾ ਪੰਜਾਬ ਦਾ ਜਿਹੜਾ ਕੁਝ ਏਰੀਆ ਜਿੱਥੇ ਪਾਣੀ ਜਿਹੜਾ ਹੈ ਅੱਜ 80 ਫੁੱਟ ਤੇ ਜਿਹੜਾ ਵਾਟਰ ਲੈਵਲ ਚੱਲੇ ਗਿਆ ਅਗਰ ਨਹਿਰੀ ਪਾਣੀ ਖੇਤਾਂ ਨੂੰ ਦੇ ਦੇਵਾਂਗੇ ਤਾਂ ਉਹ ਨੇਚਰਲੀ ਇਹ ਕੇ ਪਾਣੀ ਜਿਹੜਾ ਹੈ ਉਹ ਵਾਟਰ ਲੈਵਲ ਉੱਪਰ ਆ ਜਾਏਗਾ ਤੇ ਲੋਕਾਂ ਦੀ ਜ਼ਿੰਦਗੀ ਤੇਰੀ ਉਹ ਲੋਕਾਂ ਦੀ ਬਚ ਜਾਏਗੀ ਸੋ ਇਸ ਕਰ ਤਰ੍ਹਾਂ ਦਾ ਜਿਹੜਾ ਪਲਾਨ ਹੈ ਉਹ ਸਾਡਾ ਹੈ ਅਸੀਂ ਕੁਝ ਕਰਾਂਗੇ ਕਿ ਇਹਨੂੰ ਪਾਸ ਕਰਾ ਕੇ ਇਹਨੂੰ ਲਾਗੂ ਕਰਾਈਏ ਕੀ ਕੀ ਮੀ ਕੀ ਕੰਪਨਸੇਸ਼ਨ ਜੋ ਮਰ ਗਏ ਹਨ ਕੇ ਲੀਏ ਉਹ ਜੋ ਭਾਇ ਲੰ ਲੀਏ 50000 ਰੁਪਏ ਕੀ ਕੁਛ ਨਹੀਂ ਕੀ ਨਹੀ ਦੇਖੇ ਤਾਂ ਮਜ਼ਾਕ ਹੈ ਇੱਕ ਆਦਮੀ ਜੋ ਜਿਹੜਾ ਆਦਮੀ ਇੱਕ ਮਰ ਗਿਆ ਜਿਹਦਾ ਸਾਰਾ ਪਰਿਵਾਰ ਜਿਹੜਾ ਉਹ ਉਹਨਾਂ ਤੇ ਡਿਪੈਂਡ ਸੀ ਉਹਨੂੰ 2 ਲੱਖ ਦੀ ਕਾਹ ਦੀ ਕੰਪਨਸੇਸ਼ਨ ਹੈ ਮੈਂ ਇੱਕ ਮੈਂ ਉਦਾਹਰਨ ਦੇਣਾ ਕਿ ਮੇਰੇ ਹਲਕੇ ਦੇ ਵਿੱਚ ਫਾਇਲ ਦਾ ਪਿੰਡ ਰੇਤੇ ਵਾਲੀ ਹੈ ਉਥੇ ਇੱਕ ਕੱਲ ਪਰਸੋ ਜਿਹੜਾ ਇੱਕ ਨੌਜਵਾਨ ਸੀ ਉਹ ਖੇਤ 'ਚ ਬੈਠਾ ਸੀ ਪਸ਼ੂਆਂ ਦੇ ਵਾਸਤੇ ਉਹਨੇ ਬੰਦ ਬਣਾਇਆ ਸੀ ਉਹ ਘਰ ਵਿੱਚ ਜਦੋਂ ਆਪਣੇ ਅੰਦਰ ਗਿਆ ਉਹਨਾਂ ਨੇ ਭਾਂਡੇ ਚਾਹ ਪੀਣ ਵਾਸਤੇ ਜਦ ਮੂਜੋ ਬਣਾਉਣ ਲੱਗਿਆ ਤੇ ਉਹਦੇ ਵਿੱਚ ਸੱਪ ਬੈਠਾ ਸੀ ਸੱਪ ਨੇ ਉਹਨੂੰ ਡੱਸ ਲਿਆ ਔਰ ਉਹ ਮੌਕੇ ਤੇ ਜਿਹੜਾ ਉਹਨੂੰ ਕੋਈ ਚੱਕ ਨਹੀਂ ਸਕਿਆ ਕੋਈ ਇਲਾਜ ਨਹੀਂ ਪਰ ਕਿਉਂਕਿ ਆਸੇ ਪਾਸੇ ਪੂਰਾ ਪਾਣੀ ਸੀ ਤੇ ਉਹ ਜਿਹੜਾ ਸੀ ਉਹਦੀ ਮੌਤ ਹੋ ਗਈ ਉਹਨਾਂ ਦੇ ਪਰਿਵਾਰ ਦਾ ਕੋਈ ਮੈਂਬਰ ਨਹੀਂ ਘਰ ਵਾਲੀ ਉਹਦੀ ਪਹਿਲਾਂ ਮਰੀ ਜੇ ਭਰਾ ਮਰਿਆ ਹੈ ਭਰਾਈ ਮਰੀ ਹੈ ਦਾਦੀ ਦਾ ਦਾ ਪਰ ਇਥੇ ਬੱਚੇ ਤਿੰਨ ਬੱਚੇ ਇੱਕ 17 ਸਾਲ ਦੀ ਕੁੜੀ ਹੈ ਤਿੰਨ ਛੋਟੇ ਬੱਚੇ ਹੈ ਉਹਨਾਂ ਨੂੰ ਸਵਾਲਣ ਵਾਲਾ ਕੋਈ ਨਹੀਂ ਤੇ ਉਹਦੇ ਲੋਕਾਂ ਨੂੰ ਇਹ ਸਰਕਾਰ 2000 ਰੁਪਏ ਕੰਪਨਸੇਸ਼ਨ ਦੇਗੀ ਤੇ ਕਿੰਨਾ ਮਜ਼ਾਕ ਹੈ ਕਿ ਤੱਬ ਇਹਨਾਂ ਦਾ ਜਿਹੜਾ ਖਟੋਗਾਟ ਇਹਨਾਂ ਨੂੰ ਕਰੋੜ ਰੁਪਏ ਜਿਹੜਾ ਉਹ ਮੁਆਵਜ਼ਾ ਜਿਹੜਾ ਮਿਲਣਾ ਚਾਹੀਦਾ ਜਿਹੜੇ ਸਰਾਂ ਦੇ ਸਾਡੇ ਨੌਜਵਾਨਾਂ ਤੇ ਮਾਰੇ ਗਏ ਪਸ਼ੂ ਮਾਰੇ ਗਏ ਉਹਨਾਂ ਵਾਸਤੇ ਲੱਖ ਰੁਪਏ ਤੋਂ ਘੱਟ ਅੱਜ ਕਰਤਾ ਜਿਹੜੀ ਕੋ ਗਊ ਜਾਂ ਮੱਝ ਨਹੀਂ ਆਉਂਦੀ ਜਿਹਦੇ ਨਾਲ ਉਹਨਾਂ ਨੂੰ ਉਹਨਾਂ ਦਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਫਸਲ ਦਾ ਮੁਆਵਜ਼ਾ ਮਿਲਣਾ ਚਾਹੀਦਾ ਹੈ ਲੋਕਾਂ ਦੀ ਜਿਹੜੀ ਇਹ ਅੱਜ دریا ਦਾ ਪਾਣੀ ਹਟੇਗਾ ਤੇ ਬਿਮਾਰੀਆਂ ਫੈਲਣੀਆਂ ਨਾ ਨਾ ਲੋਕਾਂ ਦੇ ਮਕਾਨ ਜਿਹੜੇ ਕੁਝ ਬਚੇ ਉਹਨਾਂ ਚ ਪਾੜ ਪੈ ਜਾਣਗੇ ਉਹ ਡਿੱਗਣ ਦੇ ਕਿਨਾਰੇ ਹੋ ਜਾਣਗੇ ਉਹਨਾਂ ਵਾਸਤੇ ਇੱਕ ਇੱਕ ਮਕਾਨ ਵਾਸਤੇ ਲੱਖ ਲੱਖ ਰੁਪਈਆ ਜਿਹੜਾ ਹੈ ਉਹ ਸਰਕਾਰ ਨੂੰ ਦੇਣਾ ਚਾਹੀਦਾ ਹੈ ਤਾਂ ਕਿ ਲੋਕ ਸਮਝਣ ਕਿ ਸਾਡੀ ਸਰਕਾਰ ਹੈ ਉਹਨੇ ਕੁਝ ਕੀਤਾ ਹੈ ਵਰਨਾ ਇਹ 2000 ਦੇ ਨਾਲ ਤਾਂ ਮੇਰੇ ਖਿਆਲ ਤਾਂ ਕੁਝ ਵੀ ਨਹੀਂ ਹੈ ਹਾਂ ਦੋਟੇ ਇਹ ਸਰਕਾਰ ਨੂੰ ਚਾਹੀਦਾ ਹੈ ਕਿ ਇਹਦੀ ਸਾਰੀ ਇੱਕ ਟੀਮ ਇੱਕ ਟੀਮ ਬਣਾ ਕੇ ਮੈਂ ਤਾਂ ਚਾਹੁੰਦਾ ਕਿ ਵੱਡੀ ਕਮੇਟੀ ਜਿਹੜੀ ਹੈ ਜਿਸ ਵਰ ওয়াਟਰ ਸਰਸਸ ਹੈ ਜਾਂ ਐਮਪੀਐਜ ਦੇ ਨਾਲ ਲੈ ਕੇ ਅਫੀਸਰ ਦੇ ਨਾਲ ਐਮਪੀ ਦੀ ਡਿਊਟੀ ਲਗਾਉਣ ਜਿਹੜੇ ਉਹ ਸਮਝਦੇ ਆ ਕਿ ਸਹੀ ਹੈ ਇਹਦਾ ਪੂਰਾ ਜਿਹੜਾ ਉਹ ਸਰਵੇ ਕੀਤਾ ਜਾਏ ਉਹਦਾ ਮੁਆਵਜ਼ਾ ਬਣਾਇਆ ਜਾਏ ਤਾਂ ਕਿ ਲੋਕਾਂ ਨੂੰ ਇਹਦੀ ਰਾਤ ਜਿਹੜੀ ਉਹ